ਪਰਸੇਵੀਐ ਅਹ ਨਿਸ ਸਹਜਿ ਸੁਭਾਈ ਦਰਸਨ ਪਰਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤੁਖ ਸਾਮਦੀ ਨੂਰ ਅਰਸੋ ਕੁਰਸੋ ਛਟੀਐ ਤਉ ਦਢਠ ਸਚਿ ਪਾਤਿ ਸ਼ਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਹੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੇਸਾ ਸਜਣ ਸਚਾ ਪਾਤਸ਼ਾਹ ਹੋ ਸਿਰ ਸਾਹੰਦੈ ਜੇਸ ਪਾਸ ਵਹਿਠਿਆ ਸੋਹੀਏ ਸਭ ਨੰਦਾ ਸਤਨਾ ਲਾ ਪੰਜਵਾ ਛੰਤ ਇਕ ਓੰਕਾਰ ਸਤ ਗੁਰ ਪ੍ਰਸਾਦ ਮੰਗਲ ਸਾਜ ਭਇਆ ਪ੍ਰਭੇ ਆਪਣਾ ਗਾਇਾਰਾਮ ਆਵਿਨਾਸੀ ਵਰ ਸੁਣਿਆ ਮਨ ਉਪਜਿਆ ਚਾਯਾਰਾਮ ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਰਾਵ ਆਵਨਾਸੀ ਵਰ ਸੁਣਿਆ ਮਨ ਉਪਜਿਆ ਚਾਇਰਾਵ ਮਨ ਪ੍ਰੀਤ ਲੱਗ ਵਢ ਭਗ ਕਵ ਮਿਲਿਆ ਪੂਰਨ ਪਤ ਸਹਜ ਸਮਾਈਐ ਗੋਵਿੰਦ ਪਾਈਐ ਦੇ ਸਹੀਏ ਮੋਹਿ ਮਤ ਦਿਨ ਰੇਨ ਠਾਡੀ ਕਰੋ ਸੇਵਾ ਪ੍ਰਭ ਕਵਨ ਜੁਗਤੀ ਪਾਇਆ करो कृपा लहो मोह लड़ लया पया सार रतन हर संत पिले संत प्यारे दया तारे कथ चारो हिकु चेता हिकु मन त्या स्वामी लाहे प्रीत प्यारो ਕਰ ਜੋੜ ਪ੍ਰਭ ਪਹਿ ਕਰ ਬਿਨੰਤੀ ਮਿਲਾ ਹਰ ਜਸ ਲਾਹ ਬੇਨਵੰਤ ਨਾਨਕ ਦਾਸ ਤੇਰਾ મેરા પ્રભુ આગમ યથા સા અટલ ગણેયા પૂરણ સંયોગ રામ ਸੁਖ ਸਮੂਹ ਪਾਇਆ ਗਾਇਆ ਵੇ ਜਗ ਰਾਮ ਮੇਲੇ ਸੰਤ ਆਏ ਪ੍ਰਭ ਧਿਆਏ ਬਣੇ अचरज जिया मेल एकत्रए सहज टोए मान प्रीती मञिया मेल जोत ज्योति ओत पुति हर नाम सब रस भोग बिनवंत नानक सब संत मिली ਪ੍ਰਭ ਕਰਨ ਕਰਣ ਜੋਗ ਭਾਵਨ ਸੁਹਾਵੜਾ ਤਰਤ ਸੁਭਾਗੀ ਆਮ ਪ੍ਰਭ ਘਰ ਆਏ ਅੜਾ गोर चरणी लागी राम गोर चरण लागी सहज जागी सगल इच्छा पुणिया ਸਪੂਰੀ ਸੰਤ ਧੋਰੀ ਹਰ ਮਿਲੈ ਕੰਤ ਵਿਛੁੰਨਿਆ ਆਨੰਦ ਆਨੰਦ ਨਵਜ ਹੈ ਵਾਜੇ ਅਹੰ ਮਤ मान की त्यागे बेन वन्त नान स्वामी संत संगल वलागे ਗੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ ਅਵਨਾਸੀ ਵਰ ਸੁਣਿਆ ਮਨ ਉਪਜਿਆ ਚਾਹਾਰਾਮ ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਰਾਵ ਅਬਨਾਸੀ ਵਰ ਸੁਣਿਆ ਮਨ ਉਪਜਿਆ ਚਾਇਰਾਮ ਮਨ ਪ੍ਰੀਤ ਲੱਗ ਵਢ ਭਗ ਕਬ ਮਿਲਿਆ ਪੂਰਨ ਪਤ ਸਹਜ ਸਮਾਈਐ ਗੋਵਿੰਦ ਪਾਈਐ ਦੇਹੋ ਸਖੀਏ ਮੋ ਮਤ ਦਿਨ ਰਨ ਠਾਡੀ ਕਰੋ ਸੇਵਾ ਪ੍ਰਭ ਕਵਨ ਜੁਗਤੀ ਪਾਇਆ ਤਨਾਨਕ ਕਰਹੁ ਕਿਰਪਾ મેલે સંત પ્યાર દયાતારે કથ અકથ બી ચારો એકચત એક મન ધાય સ્વામી लाहेीत पीहार करोड़ प्रभ पहकार वनती मिल हार जस लह કદસ તેરા મેરા પ્રભુ આગમ યથા સા અટલ ગણ્યા પૂરન સંયોગ રા ਸੁਖ ਹ ਸਮੂਹ ਪਾਇਆ ਗਾਇਆ ਵਿਜਗਰਮ ਮੇਲੇ ਸੰਤਿ ਆਏ ਪ੍ਰਭ ਧਿਆਏ ਬ ਚਿਰਜ ਜਾਨੀਆਂ ਮਿਲ ਇਕੱਤਰ ਹੋਏ ਸਹਜ ਢੋਏ ਮਨ ਪ੍ਰੀਤ ਉਪਜੇ ਮਨ ਜੀਆਂ ਮਿਲ ਜੋਤ ਜੋਤੀਓਤ ਪੁੱਤ हर नाम सब रस पिनवंत नानक सब संत मिली प्राप करण करण जो ਭਵਨ ਸੁਹਾਵਰਾ ਤਰਤ ਸਭਾਗੇਰਾਮ ਪ੍ਰਭ ਘਰ ਆਏ ਸਹਜ ਜਾਗੀ ਸਗਲ ਇੱਛਾ ਪੁੰਨੀਆਂ ਮੇਰੀ ਆਸ ਪੂਰੀ ਸੰਤ ਤੋਰੀ ਹਰ ਮਿਲੈ ਕੰਤ ਵਿਛੁੰਨਿਆ ਆਨੰਦ ਦੇ ਆਨੰਦਨ ਵਜਹਿ ਵਾਜੇ ਅਹੰਮਤ ਮਨ ਕੀ ਤਿਆਗੇ ਨਾਨਕ ਸਰਣ ਸਵਾਮੀ ਸੰਤ ਸੰਗਲੇ ਲਾਗੇ